ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਤੇਰਾਂ ਜੁਲਾਈ ਦਾ ਅੱਜ ਦਿਨ ਹੈ ਜੀ। ਅੱਜ ਦੀ ਆਪਾਂ ਮੌਸਮ ਦੀ ਖਬਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਸਵੇਰ ਦੇ ਲਗਭਗ ਅੱਠ ਵੱਜਣ ਜਾ ਰਹੇ ਨੇ ਜੀ, ਪੌਣੇ ਕੁ ਅੱਠ ਦਾ ਟਾਈਮ ਹੋ ਚੁੱਕਾ। ਪੰਜਾਬ ਦੀ ਆਪਾਂ ਗੱਲ ਕਰੀਏ ਜਾਂ ਫਿਰ ਨਾਲ ਲੱਗਦੇ ਸੂਬਿਆਂ ਦੀ ਗੱਲ ਕਰੀਏ, ਹਰਿਆਣੇ ਦੀ, ਰਾਜਸਥਾਨ ਦੀ, ਇਸ ਵੇਲੇ ਸੰਘਣੇ ਲੈਵਲ ਦੀ ਬੱਦਲਵਾਈ ਆ ਜਿਹੜੀ ਉਹ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਉੱਤੇ ਇਸ ਵੇਲੇ ਬਣੀ ਹੋਈ ਆ। ਮੀਂਹ ਸ਼ਾਂਤ ਨੇ। ਮੀਂਹ ਅੱਜ ਸਵੇਰੇ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਕਣੀਆਂ ਡਿੱਗੀਆਂ ਹੋਣ, ਇਹ ਤੋਂ ਇਨਕਾਰ ਨਹੀਂ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ। ਗਰਮੀ ਅਤੇ ਹੁਮਸ ਤੋਂ ਰਾਹਤ ਹੈ, ਕਿਉਂਕਿ ਉੱਪਰਲੇ ਪੱਧਰ 'ਤੇ ਜਿਹੜੀ ਬੱਦਲਵਾਈ ਕਾਰਨ ਮੌਸਮ ਜਿਹੜਾ ਠੰਡਾ ਬਣਿਆ ਹੋਇਆ ਪੰਜਾਬ ਦੇ ਲਗਭਗ ਸਾਰੇ ਭਾਗਾਂ ਦੇ ਵਿੱਚ। ਹੁਮਸ ਜਿਹੜੀ ਆ ਜ਼ਰੂਰ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਆ, ਪਰ ਧੁੱਪ ਤੋਂ ਜਿਹੜੀ ਰਾਹਤ ਰਹੇਗੀ ਅੱਜ ਸਾਰੇ ਖੇਤਰਾਂ ਦੇ ਵਿੱਚ। ਸੋ ਆਉਂਦੇ ਘੰਟਿਆਂ ਦੇ ਵਿੱਚ ਮੀਂਹ ਦੇ ਆਸਾਰ ਜ਼ਰੂਰ ਨੇ ਜੀ, ਕਿਤੇ ਨਾ ਕਿਤੇ ਹਲਕੇ, ਕਿਤੇ ਦਰਮਿਆਨੇ ਛਰਾਟੇ ਲੱਗਣ ਦੇ ਆਸਾਰ ਹੋਣਗੇ। ਜ਼ਿਆਦਾਤਰ ਆਸਾਰ ਨੇ ਜਿਹੜੇ ਨੇ ਉਹ ਮਾਝੇ ਖੇਤਰ ਦੇ ਵਿੱਚ ਜਾਂ ਪੱਛਮੀ ਮਾਲਵੇ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਮੋਗਾ, ਰਾਮਪੁਰਾ ਫੁੱਲ, ਜੈਤੋ, ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੀ ਕਣੀਆਂ ਜਾਂ ਫਿਰ ਕਹਿ ਲਈਏ ਕਿ ਕੁਛ ਦਸ ਪੰਦਰਾਂ ਮਿੰਟ ਵਾਲੇ ਛਰਾਟੇ ਵੀ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਦੁਆਬੇ ਖੇਤਰ ਦੇ ਵਿੱਚ ਹੁਸ਼ਿਆਰਪੁਰ, ਜਲੰਧਰ, ਇਹਨਾਂ ਖੇਤਰਾਂ ਦੇ ਵਿੱਚ, ਨਵਾਂ ਸ਼ਹਿਰ, ਕਪੂਰਥਲਾ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਕਣੀਆਂ ਡਿੱਗ ਸਕਦੀਆਂ ਨੇ। ਮਾਲਵੇ ਦੇ ਔਰ ਜਿਹੜੇ ਪੂਰਬੀ ਮਾਲਵੇ ਦੇ ਜ਼ਿਲ੍ਹੇ ਆ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਕੱਲ੍ਹ ਵੀ ਮੀਂਹ ਨਹੀਂ ਲੱਗੇ, ਅੱਜ ਵੀ ਇਹਨਾਂ ਖੇਤਰਾਂ ਦੇ ਵਿੱਚ ਆਸਾਰ ਘੱਟ ਹੀ ਜਾਪਦੇ ਨੇ ਮੀਂਹ ਲੱਗਣ ਦੇ। ਕੱਲ੍ਹ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚ ਕਰ ਗਏ ਸੀ। ਸੰਗਰੂਰ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਦਰਜ ਹੋਏ ਸੀ, ਮਾਨਸਾ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗੇ ਸੀ, ਬਠਿੰਡਾ, ਸੋ ਇੱਦਾਂ ਟੁੱਟਵੇਂ ਤੌਰ 'ਤੇ ਛਰਾਟੇ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਲੱਗੇ ਸੀ, ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਨਾ ਕਿਤੇ ਭਾਰੀ ਮੀਂਹ ਵੀ ਕੱਲ੍ਹ ਦਰਜ ਹੋਏ ਸੀ। ਸੋ ਅੱਜ ਮੌਸਮ ਬੱਦਲਵਾਈ ਵਾਲਾ ਰਹਿ ਸਕਦਾ ਜੀ ਸ਼ਾਮ ਤੱਕ। ਗਰਮੀ ਤੋਂ ਤਾਂ ਰਾਹਤ ਰਹੇਗੀ ਕਿਉਂਕਿ ਧੁੱਪ ਜਿਹੜੀ ਆ ਸਿੱਧੀ ਲੱਗਣੀ ਨਹੀਂ ਹੈ। ਹੁਮਸ ਤੋਂ ਰਾਹਤ ਥੋੜ੍ਹੀ ਘੱਟ ਰਹੇਗੀ, ਹੁਮਸ ਕੁਝ ਖੇਤਰਾਂ ਦੇ ਵਿੱਚ ਬਣ ਵੀ ਸਕਦੀ ਹੈ। ਵੈਸੇ ਮੌਸਮ ਹੈ ਜਿਹੜਾ ਠੰਡਾ ਬਣਿਆ ਹੋਇਆ, ਕਿਉਂਕਿ ਕੱਲ੍ਹ ਮੀਂਹ ਲੱਗ ਕੇ ਹਟੇ ਨੇ ਬਹੁਤੇ ਖੇਤਰਾਂ ਦੇ ਵਿੱਚ। ਸੋ ਨਾਲ ਲੱਗਦੇ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ, ਹਰਿਆਣੇ ਦੇ ਜਿਹੜੇ ਖੇਤਰ ਦਿੱਲੀ ਦੇ ਨਾਲ ਲੱਗਦੇ ਆ, ਉੱਥੇ ਬੱਦਲ ਇਸ ਵੇਲੇ ਬਣ ਰਿਹਾ ਅਤੇ ਆਉਂਦੇ ਘੰਟਿਆਂ ਦੇ ਵਿੱਚ ਇਹ ਖੇਤਰ ਤਿਆਰ ਰਹਿਣ। ਇੱਥੇ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਨਾ ਕਿਤੇ ਤੇਜ਼ ਛਰਾਟੇ ਲੱਗਣਗੇ। ਪੱਛਮੀ ਯੂਪੀ ਦੇ ਨਾਲ ਲੱਗਦੇ ਜਿਹੜੇ ਭਾਗ ਨੇ, ਉਹਨਾਂ ਭਾਗਾਂ ਦੇ ਵਿੱਚ ਵੀ ਮੀਂਹ ਲੱਗਣ ਦੇ ਆਸਾਰ ਨੇ, ਖਾਸ ਕਰ ਕਰਨਾਲ, ਕੁਰੂਕਸ਼ੇਤਰ, ਸੋਨੀਪਤ, ਪਾਣੀਪਤ, ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਜੀਂਦ, ਇਹਨਾਂ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਸ਼ਾਮ ਤੱਕ ਲੱਗਣਗੇ ਜਾਂ ਫਿਰ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਰਾਜਸਥਾਨ ਦੇ ਕਹਿ ਲਈਏ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਆਸਾਰ ਨੇ ਜੀ ਆਉਂਦੇ ਘੰਟਿਆਂ ਦੇ ਵਿੱਚ। ਜਿਸ ਐਲ ਪੀ ਏ ਦੀ ਆਪਾਂ ਗੱਲ ਕਰਦੇ ਹਾਂ, low pressure area ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠ ਕੇ ਅੱਗੇ ਨੂੰ ਜਾ ਰਿਹਾ, ਜਿਹਦੀ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦੇ ਚੁੱਕੇ ਹਾਂ ਕਿ ਚੌਦਾਂ ਤਰੀਕ ਤੋਂ ਲੈ ਕੇ ਸਤਾਰਾਂ ਦੇ ਵਿਚਕਾਰ ਉਹਨੇ ਲੰਘਣਾ ਪੰਜਾਬ ਦੇ ਲਾਗੋਂ, ਰਾਜਸਥਾਨ ਦੇ ਉੱਪਰੋਂ, ਜਿਹਦੇ ਸਦਕਾ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਰਾਜਸਥਾਨ ਔਰ ਹਰਿਆਣਾ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ ਅਤੇ ਇਹ ਐਲ ਪੀ ਏ ਜਿਹੜਾ ਆ ਚੌਦਾਂ ਤਰੀਕ ਤੋਂ ਸਰਗਰਮ ਹੋਵੇਗਾ ਇੱਧਰੋਂ, ਮਤਲਬ ਰਾਜਸਥਾਨ ਵਾਲੇ ਪਾਸਿਓਂ, ਅਤੇ ਚੌਦਾਂ, ਪੰਦਰਾਂ, ਸੋਲਾਂ ਇਹਨਾਂ ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਪੰਜਾਬ ਦੇ ਕਹਿ ਲਈਏ ਕਿ ਪੰਜਾ ਪਚਵੰਜਾ ਸੱਠ ਪਰਸੈਂਟ ਖੇਤਰਾਂ ਦੇ ਵਿੱਚ ਇਹ ਜਿਹੜਾ ਐਲ ਪੀ ਏ ਹੈ, low pressure area, ਇਹ ਮੀਂਹ ਦਰਜ ਕਰਵਾ ਸਕਦਾ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ।
ਸੋ ਮੀਂਹਾਂ ਦਾ ਸਿਲਸਿਲਾ ਚੱਲਣਾ, ਮਤਲਬ ਕਿ ਚੱਲਦਾ ਰਹਿਣਾ ਹੈ, ਕਿਉਂਕਿ ਐਲ ਪੀ ਏ ਲੰਘੇਗਾ, ਇਸ ਤੋਂ ਬਾਅਦ ਵੀ ਮੀਂਹ ਦੇ ਜਿਹੜੇ ਆਸਾਰ ਬਰਕਰਾਰ ਨੇ, ਮੌਨਸੂਨ ਦਾ ਸੀਜ਼ਨ ਹੈਗਾ। ਅਤੇ ਇਹ ਬਾਕੀ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਦਿੰਦੇ ਰਹਾਂਗੇ। ਜੇਕਰ ਅੱਜ ਬੱਦਲ ਐਕਟਿਵ ਲੈਵਲ ਦਾ ਬਣ ਗਿਆ ਤੇ ਉਹਦੀ ਵੀ ਅਪਡੇਟ ਤੁਹਾਨੂੰ ਆ ਕੇ ਲਾਈਵ ਆ ਕੇ ਦਿੱਤੀ ਜਾਵੇਗੀ। ਧੰਨਵਾਦ।